ਖਾਣੇ ਤਾਂ ਉਹੀ ਭੁੰਨ ਲੈਨੇ ਆ।
ਸਤਿ ਸ਼੍ਰੀ ਅਕਾਲ ਜੀ। ਹਾਂਜੀ ਮੰਮੀ, ਅੱਜ ਕੀ ਬਣਾ ਰਹੇ ਆਪਾਂ?
ਆਪਾਂ ਬਣਾਉਣੇ ਆ ਐਤਕੀ ਅਲਸੀ ਦੀ ਪੰਜੀਰੀ।
ਅਰੇ ਪਾਵਾਂ?
ਸਭ ਤੋਂ ਪਹਿਲਾਂ ਘਿਓ। ਚੱਲ ਮੀਤ, ਪਾ ਮਖਾਣੇ ਪਾ ਦੇ।
ਚੱਲ ਬਸ ਕਰ।
ਸਾਰੇ ਪਾ ਦੇ, ਸਾਰੇ ਭੁੰਨੇ ਜਾਣੇ। ਸਾਰੇ ਨਹੀਂ ਪਾਣੇ ਹੈਗੇ ਹੁਣ।
ਮੈਂ ਕਿਹਾ ਥੋੜੇ ਰੱਖ ਲਾ, ਥੋੜੇ।
ਬਹੁਤ ਨੇ ਯਾਰ।
ਕਿੰਨੇ ਕਿੰਨੇ ਦੇਖਾਂ ਪੁੱਤ?
ਹਾਂ।
ਇਹ
ਭੁੰਨ ਲਓ ਚੰਗੀ ਤਰ੍ਹਾਂ।
ਅੱਗ ਤੇਜ਼ ਕਰ।
ਹੈ ਤੇ ਬਹੁਤ ਹੁਣ ਸਿੱਟੀ ਜਾਂਦੀਆਂ ਨੇ।
ਕਿਵੇਂ? ਅੱਗ ਤਾਂ ਤੇਜ਼ ਕਰੋ। ਕਰ ਕਰ।
ਉਹ ਕਿੱਥੇ ਆ?
ਫੂਕਣਾ ਮਾਰ।
ਕਰਤੀ, ਕਰਤੀ ਅੱਗ ਲਾ।
ਚੱਲ ਮੰਨ ਜਾ ਕੇ ਜੇ ਅੱਗ ਲੱਗ ਗਈ, ਲੱਗ ਗਈ। ਓਹੋ, ਲੱਗ ਗਈ, ਲੱਗ ਗਈ।
ਮੈਂ ਦੱਸਾਂ ਤੁਹਾਨੂੰ ਕਿੱਧਰ ਲੱਗੀ ਬੁੱਝ ਗਈ।
ਲੈ ਬੁੱਝ ਗਈ ਫੇਰ ਯਾਰ। ਹਾਂ।
ਭੈਣਾ, ਇਹ ਨਹੀਂ ਚੱਲਦੀ।
ਭੈਣਾ, ਚੱਲੂਗੀ, ਚਲਾ।
ਘਿਓ ਪਾਵਾਂ ਹੋਰ?
ਨਾ, ਘਿਓ ਤਾਂ ਕਾਹਨੂੰ।
ਘਿਓ ਦੀ ਤਾਂ ਲੋੜ ਹੀ ਨਹੀਂ, ਬਸ ਘਿਓ ਤਾਂ ਸਹੀ ਆ। ਕੱਢ ਦੋ ਫਰਾਈਪੈਨ ਚ। ਰੜ ਗਏ ਇਹ।
ਕੋਈ ਨਹੀਂ ਰੜਿਆ।
ਚਲੋ, ਰੋਸਟ ਕਰਕੇ ਪੋਲੇ ਪੋਲੇ ਤਾਂ ਹੋ ਗਏ।
ਹੁਣ
ਪਾ ਦੇ ਘਿਓ, ਹੁਣ ਆਟਾ ਭੁੰਨਣਾ।
ਕੌਲੀ ਲਿਆਉਂਦੀ, ਗੂੰਦ ਪਾਉਣੀ ਸੀ। ਚੱਲ ਬਸ ਕਰ, ਇਹਦਾ ਤੁਸੀਂ ਇਹ 'ਚ ਹੀ ਮੁਕਾ ਦੇਣਾ।
ਮੰਮੀ, ਆਟਾ ਕਿੰਨਾ ਕੁ ਲਿਆ ਵਾ?
ਕਿਲੋ।
ਕਿਲੋ ਆਟਾ?
ਕਿਲੋ ਆਟਾ ਪੁੱਤ, ਬਾਕੀ ਇਹ ਸਮਾਨ ਆ ਸਾਰਾ।
ਬਾਕੀ ਤਾਂ ਸਾਰੇ ਡਰਾਈ ਫਰੂਟ ਜਿਹੜੇ ਆਪਾਂ ਹੈਗੇ ਨੇ, ਉਹ ਪਾਵਾਂਗੇ ਸਾਰੇ।
ਅਲਸੀ ਆ।
ਹੁਣ ਕੀ ਪਾਣਾ ਇਹ ਚ ਨੈਕਸਟ ਅਗਲਾ?
ਅਲਸੀ ਦੀ ਪੰਜੀਰੀ। ਪਹਿਲਾਂ ਆਟਾ, ਆਟਾ।
ਆਹ ਪਾਵਾਂ?
ਹਾਂ।
ਨਹੀਂ, ਗੂੰਦ ਪਾਉਣੀ ਆ।
ਪਹਿਲਾਂ ਕੀ ਪਾਣੀ ਆ? ਗੂੰਦ ਕਤੀਰਾ?
ਲਿਆ ਗੂੰਦ ਅੰਦਰ ਪਈ।
ਗੂੰਦ ਕਤੀਰਾ ਤੇ ਪਈ ਆ, ਉਹਦੇ ਪਈ ਆ ਲਿਫਾਫੇ 'ਚ, ਚੱਕ। ਹਾਂ।
ਹੁਣ ਅਸੀਂ ਇਹਦੇ ਚ ਪਾਵਾਂਗੇ ਗੂੰਦ ਕਤੀਰਾ।
ਖੜ ਜਾ, ਖੜ ਜਾ।
ਖੜ ਜਾ ਇੱਕ ਮਿੰਟ, ਉਹਨੂੰ
ਹੋ ਜਾਣਾ, ਪਾ ਲਾ।
ਥੋੜੀ ਜਿਹੀ ਪਾਣੀ।
ਥੋੜੇ ਜਿਹੇ ਪਾ ਦੇ।
ਬਸ।
ਕਰ ਦੇ, ਲਗਾ ਪਾਈ ਤਾਂ ਹੈ ਨਹੀਂ।
ਪਾ ਤਾਂ ਦੇ, ਹਾਂ।
ਤਾਂ ਸਿੱਟ ਦੇ ਸਾਰੀ, ਨਹੀਂ ਤੁਸੀਂ ਪਾਉਣੀ ਆ?
ਇਹ ਕੀ ਕਰਨੀ ਆ?
ਪਾ ਦੇ, ਪਾ ਦੇ, ਸਾਰੀ ਪਾ ਦੇ, ਇਹ 'ਚ ਪੈ ਜਾਣੀ ਥੋੜੀ ਜਿਹੀ ਤਾਂ ਹੈਗੀ ਆ।
ਹੁਣ ਅਸੀਂ ਪਾ ਲਈ ਗੂੰਦ ਕਤੀਰਾ। ਇਹ ਤੋਂ ਬਾਅਦ ਕੀ ਪਾਣਾ? ਥੱਲੇ ਤੇਜ਼ ਕਰਾਂ ਇਹਨੂੰ। ਇਹ ਤਾਂ ਕੁਛ ਹੋਰ ਬਣ ਗਿਆ ਭੈਣਾ, ਕੱਢ ਲਓ। ਨਹੀਂ ਭੈਣਾ, ਉਹ ਕੱਢ ਲਓ, ਇਹਨੂੰ ਦੰਦ ਕੱਢੀ ਜਾਂਦੀਆਂ ਨੇ ਦੱਸ। ਮੰਮੀ, ਉਹ ਤਾਂ ਚੱਕ ਬਰਤਨ, ਚੀਜ਼ ਕੱਢਣੀ ਆ ਇਹ।
ਕਹਿੰਦੀ ਕੁਝ ਹੋਰ ਬਣ ਗਿਆ, ਤੂੰ ਕੱਢ ਲਓ।
ਨਹੀਂ ਕੋਈ।
ਵੀ ਕੱਢ ਦੋ ਇਹਨੂੰ, ਕੱਢ ਦੋ ਹੁਣ। ਹੋ ਗਿਆ।
ਬਣ ਜਾਣ ਦੇ।
ਹਾਂ।
ਬਾਹਰ ਅੰਦਰ ਹੀ ਐ ਹੋ ਗਈ, ਬਾਹਰ ਸੁੰਗੜ ਜੂਗੀ, ਆਪੇ ਹੋ ਜੂਗੀ ਲੋਟ, ਅੰਦਰ ਹੀ ਜੁੜ ਗਈ।
ਨਹੀਂ ਨਹੀਂ, ਠੀਕ ਆ, ਉਹਨੇ ਹੌਲੀ ਹੌਲੀ ਹੋ ਜਾਣਾ ਸਹੀ।
ਹੁਣ ਅਗਲੀ ਚੀਜ਼ ਪਾਵਾਂ?
ਕੱਢ ਦੋ ਸਾਰਾ।
ਭੈਣਾ, ਕਿੰਨਾ ਕੁ ਪਾਵਾਂ?
ਆਟਾ ਥੋੜਾ ਜਿਹਾ ਹੀ ਆ।
ਹਾਏ ਹਾਏ, ਸੇਕ ਬੜਾ ਪੈਂਦਾ ਪਿਆ।
ਪਾ ਦੇ, ਪਾ ਦੇ, ਪਾ ਦੇ।
ਕਿਲੋ ਕੁ ਹੋਊ ਜੀ?
ਵੱਧ, ਕਿਲੋ ਤੋਂ ਤਾਂ ਵੱਧ ਹੋਊ।
ਕਿੰਨਾ ਹੋਊਗਾ?
ਬਥੇਰਾ ਮੈਂ ਤਾਂ ਕਹਿੰਦੀ ਆ।
ਸਮਾਨ ਜ਼ਿਆਦਾ ਪਾਉਣਾ ਤਾਂ ਤਾਂ ਪੈ ਗਈ।
ਸਮਾਨ ਜ਼ਿਆਦੇ ਆ ਨਾ, ਡਰਾਈ ਫਰੂਟ ਵਗੈਰਾ ਜ਼ਿਆਦਾ ਨੇ।
ਲਿਆ ਆ ਧਰ ਦੇ ਕੈਮਰਾ ਲਈ ਘਿਓ ਘੱਟਾ ਕਿਹੜਾ।
ਇਹਨੂੰ 10 ਦਿਨਾਂ ਦੀ।
ਇੱਧਰ ਸਾਡਾ ਆਟਾ ਭੁੰਨਿਆ ਜਾ ਰਿਹਾ ਤੇ ਇੱਧਰ ਅਸੀਂ ਜਿਹੜੀਆਂ ਚੀਜ਼ਾਂ ਪਾਣੀਆਂ ਨੇ ਪੰਜੀਰੀ ਦੀਆਂ, ਤਿਆਰ ਕੀਤੀਆਂ ਨੇ। ਇਹ ਆ ਅਲਸੀ, ਅਲਸੀ ਨੂੰ ਅਸੀਂ ਪੀਸ ਕੇ ਰੱਖਿਆ। ਇਹ ਆ ਬਦਾਮ ਤੇ ਪਿਸਤਾ, ਇਹ ਨੇ ਅਖਰੋਟ, ਇਹ ਹੈ ਖਸਖਸ, ਮਖਾਣੇ ਅਸੀਂ ਰੋਸਟ ਕਰਕੇ ਰੱਖੇ ਨੇ, ਉਹ ਹੈ ਛੋਲੇ ਪੀਸ ਕੇ ਰੱਖੇ ਆ, ਇਹ ਹੈ ਕਤੀਰਾ ਗੂੰਦ, ਇਹਨੂੰ ਵੀ ਅਸੀਂ ਤੇਲ ਦੇ ਵਿੱਚ ਤਲ ਕੇ ਰੱਖਿਆ ਹੋਇਆ। ਜਦ ਆਟਾ ਭੁੰਨਿਆ ਜਾਊਗਾ, ਫਿਰ ਅਸੀਂ ਇਹ ਸਾਰੇ ਜਿਹੜੇ ਡਰਾਈ ਫਰੂਟ ਨੇ ਉਹ ਇਹਦੇ 'ਚ ਮਿਲਾ ਦੇਣੇ ਆ।
ਨਹੀਂ ਨਹੀਂ, ਉਹ ਬਣ ਗਈ।
ਮੰਮੀ, ਬਣ ਗਈ ਆ ਇਹ।
ਕਤੀਰਾ ਗੂੰਦ ਕੁੱਟੀ ਗਈ?
ਹੋਰ ਉਹ ਤਾਂ ਪਹਿਲਾਂ ਹੀ ਹੋ ਗਈ ਸੀਗੀ।
ਬਸ ਠੀਕ ਆ।
ਲੈ ਆ ਦੇਖ।
ਇਹ ਤਾਂ ਉਹ ਕੁੱਟੀ ਗਈ। ਲਾ ਦੇ ਭਾਈ
ਇਹ ਵੀ ਲਾਉਣਾ। ਰੰਗ ਤਾਂ ਬਦਲ ਗਿਆ ਆਟੇ ਦਾ।
ਇਹ ਚਾਰ ਵੋਟਾਂ ਨੇ।
ਅੱਛਾ।
ਮੈਂ ਕਣਕ ਦਾ ਸਾਡੀ ਕੁੜੀ ਨੇ ਕੱਟਤੀ ਵੋਟ ਕਾਹਤੋਂ ਕਹਿਣ ਉਹ।
ਹਾਂ,
ਮੈਂ ਕਣਕ ਦਾ ਦਿੰਦੇ ਨੀ।
ਡੈਡੀ ਆ ਗਏ, ਮੀਤ ਗੇਟ ਖੋਲ ਕੇ ਆ। ਭੁੰਨਿਆ ਗਿਆ।
ਨਹੀਂ ਆਹ ਤਾਂ ਇੱਥੇ ਹੀ ਲੱਗ ਗਿਆ ਘਿਓ। ਕੰਮ ਤਾਂ ਸਾਰਾ ਮੈਂ ਕਰਦੀ ਆ।
ਕੀ ਹੋ ਗਿਆ? ਅੱਛਾ,
ਇਹ ਕਿ ਵੀਡੀਓ ਬਣਾਉਣੀ ਆ।
ਪਾ ਲਓ, ਪਾ ਲਓ, ਪਾ ਲਓ ਸਾਰਾ ਘਿਓ।
ਪਾ ਦੇ, ਪਰ ਮੇਥੋਂ ਨੀ ਹੁਣ ਪੱਟ ਹੁੰਦਾ ਮਾੜਾ ਜਿਹਾ।
ਹੈਂ,
ਪੱਟੇਂਗੀ ਪੱਟੇਂਗੀ ਮਾੜਾ ਜਿਹਾ।
ਨਹੀਂ ਹੁੰਦਾ ਹੈਗਾ, ਜੰਮਿਆ ਪਿਆ ਨਾ ਮੰਮੀ, ਜਮਾਇਆ ਤਾਂ ਪਿਆ ਵਾ।
ਜੇ ਮੈਂ ਬਾਹਰ ਹੀ ਪਿਆ ਤੀ ਇਹ ਤਾਂ।
ਫਿਰ ਹੁਣ ਠੰਡ ਆ, ਠੰਡ 'ਚ ਤਾਂ ਉੱਦਾਂ ਜੰਮ ਜਾਂਦਾ ਵਾ।
ਆਏ ਹਾਏ ਹਾਏ ਹਾਏ।
ਚੀਜ਼ਾਂ ਹਰੀਆਂ ਜੰਮਦੀਆਂ ਨੇ।
ਅਲਸੀ ਪਾ ਦੇ।
ਘਿਓ ਪਾ ਲਿਆ।
ਹਾਂ, ਅਲਸੀ ਪਾ ਦੇ, ਪਾ ਦੇ, ਪਾ ਦੇ।
ਅਲਸੀ ਆਹ ਪੈ ਗਈ ਅਲਸੀ।
ਅਲਸੀ। ਇਹਦੇ ਤਾਂ ਸਾਰਾ ਕੁਝ।
ਬਦਾਮ ਬਦੂਮ ਸਾਰੇ ਵਿੱਚ ਹੀ ਸਿੱਟਦਾ ਨਾ?
ਖੜ ਜਾ, ਖੜ ਜਾ। ਭਾਈ ਦੱਸੂ।
ਨਹੀਂ ਨਹੀਂ, ਠੀਕ ਆ। ਬਦਾਮ ਪਾਵਾਂ?
ਪਾ ਦੇ।
ਬਦਾਮ ਤੇ ਮਗਜ,
ਇਹਦੇ ਤੇ ਲੱਗ ਗਿਆ ਸਾਰਾ। ਆਟਾ ਕਿੱਥੇ ਸਾਰਾ? ਘਿਓ ਤਾਂ ਥੋੜਾ ਹੀ
ਖਸਖਸ।
ਅਖਰੋਟ ਪੀਸੇ ਹੋਏ, ਚਨੇ, ਛੋਲੇ ਭੁੱਜੇ ਹੋਏ ਸਾਰੇ ਪੀਸੇ ਹੋਏ। ਮਖਾਣੇ ਕਰਨੇ ਆ ਮੰਮੀ? ਮਖਾਣੇ ਪਾ ਦਈਏ?
ਖਾਣੇ ਕੁੱਟੇ ਨਹੀਂ ਪਾਣੇ, ਕੁੱਟ ਲੈਂਦੀਆਂ ਤੂੰ।
ਮਖਾਣੇ ਨਹੀਂ ਕੁੱਟੇ ਹੈਗੇ, ਮਖਾਣੇ ਤਾਂ ਅੱਧੇ ਹੋ ਜਾਣੇ ਨੇ।
ਹੋਰ ਉਹ ਰਹਿੰਦੀ ਕਤੀਰਾ ਗੂੰਦ।
ਉਹ ਗੂੰਦ ਚੱਕੀ ਮੀਤ, ਨਹੀਂ ਚੱਕ ਕੇ।
ਉਹ ਸਿੱਟਾ ਸਿੰਬਰ ਕੇ ਪਾ ਲਿਆ। ਠੀਕ ਆ। ਕਿੱਥੇ ਸਿੱਟਾ ਪਾ? ਨਹੀਂ ਮੈਂ ਮਰ ਜਾ।
ਗੂੰਦ ਪਾ ਦੇ ਮੰਮੀ, ਸਾਰੀ ਪਾ ਦੇ। ਹਾਂ, ਸਾਰੀ ਪੈ ਜਾਣੀ ਹੈ। ਪਾ ਦੇ, ਪਾ ਦੇ।
ਇਹਨੂੰ ਕਹਿ ਦੂ।
ਕਰ ਦੇ ਮੰਮੀ ਮਿਕਸ ਸਾਰਾ।
ਕੋਈ।
ਮਖਾਣੇ ਆਪਾਂ ਐ ਕਰਾਂਗੇ, ਜਦੋਂ ਆਟਾ ਭੁੰਨਿਆ ਹੋਇਆ ਪਾਵਾਂਗੇ ਨਾ, ਜਿਹੜੇ ਮਖਾਣੇ ਨੇ ਉਹ ਸਭ ਤੋਂ ਐਂਡ 'ਚ ਪਾ ਦਾਂਗੇ ਆਪਾਂ, ਠੀਕ ਹੈ? ਕਰ ਦੋ ਮੰਮੀ ਆਟਾ ਐਡ, ਪਾ ਦੋ। ਹਾਂ,
ਚੱਲ ਭੈਣੇ, ਚੱਲ। ਇਹ ਤਾਂ ਕੁਛ ਬਣਨਾ ਹੀ ਨਹੀਂ ਆ।
ਪਾ ਦੋ, ਪਾ ਦੋ ਹਰਾ ਆਟਾ।
ਆਟਾ ਜ਼ਿਆਦਾ ਨਾ ਹੋ ਜਾਵੇ।
ਕਰ ਦੋ ਮਿਕਸ।
ਸ਼ੱਕਰ ਨਾ ਹੋ ਜਾਣਾ ਲੋਟ ਜੀ ਤੇ।
ਹਾਂ,
ਕਿਲੋ ਸ਼ੱਕਰ ਪਵੇ ਤੇ 2 ਕਿਲੋ?
ਸ਼ੱਕਰ 2 ਕਿੱਲੋ ਦਾ ਮੈਂ ਕਹਿੰਦੀ ਮਿੱਠਾ ਤੁਸੀਂ ਕਿੰਨਾ ਕਿੰਨਾ ਕੁ ਖਾਣਾ, ਕਿੰਨਾ ਖਾਣਾ? ਪਾ ਲਓ, ਪਾ ਲਓ, ਸਾਰੇ ਪਾ ਲਓ। ਕੁੱਟੇ ਨਹੀਂ ਮਖਾਣੇ?
ਕੁੱਟ ਕੇ ਪਾਏ ਨੀ, ਮੈਂ ਕਿਹਾ ਫਿਰ ਗੁੜ ਹੋ ਜਾਣਾ।
ਅੱਛਾ, ਉਹ ਸ਼ੱਕਰ ਵੀ ਪਾ ਲਓ ਹੁਣ।
ਡਰ ਵੀ ਲੱਗਦਾ।
ਸ਼ੱਕਰ ਪਾ ਲਓ।
ਸ਼ੱਕਰ ਜ਼ਿਆਦਾ ਹੈ ਨਾ।
ਸ਼ੱਕਰ ਜ਼ਿਆਦਾ ਲੱਗ ਰਹੀ, ਸ਼ੱਕਰ ਥੋੜੀ ਪਾਇਓ, ਮਿੱਠਾ ਤਾਂ ਫਿਰ ਜ਼ਿਆਦਾ ਵੱਧ ਜਾਣਾ ਹੈ। ਥੋੜੀ ਹੋਰ ਪਾ ਲਓ, ਬਸ ਬਹੁਤ ਆ, ਬਸ ਬਹੁਤ ਆ, ਬਹੁਤ ਆ। ਹਾਂ, ਮਖਾਣੇ ਤਾਂ ਕੁੱਟੇ ਨੇ, ਫਿਰ ਡੈਡੀ ਤੋਂ ਖਾਦੇ ਨਹੀਂ ਨਾ ਜਾਂਦੇ ਹੈਗੇ।
ਸਿੱਟਾਂ ਮੇਰੇ ਸਿੱਟੇ।
ਘਿਓ ਦੀ ਮੈਨੂੰ ਲੱਗਦਾ ਲੋੜ ਨਹੀਂ, ਸੁੱਕੀ ਸੁੱਕੀ ਹੀ ਠੀਕ ਆ। ਸੁੱਕੀ ਸੁੱਕੀ ਹੀ ਖਾਂਦੇ ਹੋ ਤੁਸੀਂ?
ਮੈਂ ਫਿਰ ਸ਼ੂਗਰ ਕਰਕੇ ਜ਼ਿਆਦਾ ਬੀਪੀ ਵੱਧਦਾ ਮੇਰਾ।
ਠੀਕ ਆ। ਸ਼ੂਗਰ ਕਰਕੇ ਵਧੀਆ ਵਾ, ਗੋਡਿਆਂ ਕਰਕੇ ਵਧੀਆ ਵਾ ਇਹ।
ਖਰਾਬ ਹੁੰਦੀ ਹੁੰਦੀ ਰਹਿੰਦੀ ਆ, ਸਾਨੂੰ ਪਤਾ ਨਹੀਂ ਕੀ ਹੋ ਗਿਆ।
ਅਲਸੀ ਦੀ ਪੰਜੀਰੀ, ਅਲਸੀ ਦੀ ਪੰਜੀਰੀ ਹੋ ਗਈ, ਅਲਸੀ ਦੀਆਂ ਪਿੰਨੀਆਂ ਹੋ ਗਈਆਂ।
ਹੂੰ।
ਸਵਾਦ ਵਧੀਆ ਹੁੰਦਾ ਇਹਨਾਂ ਦਾ।
ਤਾਂ ਹੀ ਤਾਂ ਮੈਂ ਤੈਨੂੰ ਕਹਿੰਦੀ ਹਾਂ, ਮਿੱਠਾ ਬਹੁਤ ਆ, ਖਾ ਹੋ ਜਾਂਦਾ।
ਨਾਲੇ ਠੰਡ 'ਚ ਖਾਧੀਆਂ ਜਾਂਦੀਆਂ ਨੇ। ਮੰਮੀ, ਮਿੱਠਾ ਫਿਰ ਜ਼ਿਆਦਾ ਹੋ ਜਾਣਾ ਵਾ।
ਸਾਡੀ ਅਲਸੀ ਦੀ ਪੰਜੀਰੀ ਬਣ ਕੇ ਹੋ ਚੁੱਕੀ ਹੈ ਤਿਆਰ। ਸਰਦੀਆਂ ਦੇ ਵਿੱਚ ਖਾਓ, ਗੋਡਿਆਂ ਦੇ ਲਈ, ਸ਼ੂਗਰ ਦੇ ਲਈ, ਹਰ ਤਰ੍ਹਾਂ ਦੇ ਲਈ ਇਹ ਵਧੀਆ ਹੈ। ਬਹੁਤ ਹੀ ਜ਼ਿਆਦਾ ਹੈਲਦੀ ਵੀ ਹੈ, ਪੌਸ਼ਟਿਕ ਹੈ, ਕਿਉਂਕਿ ਇਹ 'ਚ ਸਾਰੇ ਡਰਾਈ ਫਰੂਟ ਪਾਏ ਹੋਏ ਨੇ ਔਰ ਮੇਨ ਅਲਸੀ ਪਾਈ ਹੋਈ ਆ। ਹੋਪ ਸੋ ਤੁਹਾਨੂੰ ਜਿਹੜੀ ਅੱਜ ਦੀ ਵੀਡੀਓ ਚੰਗੀ ਲੱਗੀ ਹੋਊਗੀ। ਜਾਂਦੇ ਜਾਂਦੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਔਰ ਸਾਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੀ ਵੀਡੀਓਜ਼ ਤੇ ਰੈਸਪੀਜ਼ ਕਿੱਦਾਂ ਦੀਆਂ ਲੱਗਦੀਆਂ ਨੇ। ਮਿਲਾਂਗੇ ਅਸੀਂ ਤੁਹਾਨੂੰ ਇੱਕ ਅਗਲੀ ਵੀਡੀਓ ਦੇ ਵਿੱਚ ਇੱਕ ਅਗਲੀ ਰੈਸਪੀ ਦੇ ਨਾਲ। ਤਦ ਤੱਕ ਲਈ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।